ਗੁਰੂ ਗੋਬਿੰਦ ਸਿੰਘ ਜੀ ਵੀ ਤਾਂ ਪਹਿਲਾਂ ਗੁਰੂ ਗੋਬਿੰਦ ਰਾਏ ਸੀਗੇ ਨਾ, ਉਹ ਵੀ ਤਾਂ ਰਾਏ ਸੀ, ਹਿੰਦੂ ਨਾਲ ਉਹ ਵੀ ਬਿਲੋਂਗ ਕਰਦੇ ਸੀ, ਹਿੰਦੂ ਫੈਮਿਲੀ ਨਾਲ।
ਜੇ ਮੈਂ ਗੱਲ ਕਰਾਂ ਭਗਤ ਕਬੀਰ ਜੀ ਦੀ, ਭਗਤ ਕਬੀਰ ਜੀ ਉਹ ਹਿੰਦੂ ਸੀ, ਸਾਰੀ ਜ਼ਿੰਦਗੀ ਸਿੱਖ ਨਹੀਂ ਬਣੇ। ਸਿੱਖ ਕੰਮ ਤੋਂ ਹੁੰਦਾ, ਸਿੱਖ ਨਾਮ ਤੋਂ ਨਹੀਂ ਹੁੰਦਾ। ਜੇ ਤੁਸੀਂ ਪੰਡਤ ਹੋ ਤਾਂ ਤੁਸੀਂ ਪੂਰਨ ਤੌਰ ਦੇ ਉੱਪਰ ਪੰਡਤ ਦਾ ਫਰਜ਼ ਨਿਭਾਓ, ਤੁਸੀਂ ਰੱਬ ਦੀ ਪ੍ਰਾਪਤੀ ਤੁਹਾਨੂੰ ਹੋ ਜਾਊਗੀ। ਸਿੱਖ ਬਣਨ ਦੀ ਤੁਹਾਨੂੰ ਕਿਤੇ ਵੀ ਨਹੀਂ ਕਿਹਾ ਗਿਆ। ਇੱਕ ਬੰਦਾ ਜਿਹੜਾ ਆਪਣੇ ਆਪ ਨੂੰ ਸਿੱਖ ਕਹਾਉਂਦਾ, ਆਪਣੇ ਨਾਮ ਦੇ ਪਿੱਛੇ ਸਿੰਘ ਲਾ ਲਿਆ ਉਹਨੇ, ਇੱਕ ਬੰਦਾ ਜਿਹੜਾ ਉਹ ਅੰਮ੍ਰਿਤ ਛਕ ਕੇ ਤਿਆਰ ਹੋ ਜਾਵੇ, ਜਦੋਂ ਤੱਕ ਉਹ ਮਰਿਆਦਾ ਫੋਲੋ ਨਹੀਂ ਕਰਦਾ ਉਦੋਂ ਤੱਕ ਉਹ ਸਿੱਖ ਨਹੀਂ ਹੈਗਾ। ਗੁਰੂ ਸਾਹਿਬ ਨੇ ਜੇ ਤੁਹਾਨੂੰ ਨਾਮ ਬਖਸ਼ਿਆ, ਤੁਸੀਂ ਆਪਣੇ ਨਾਮ ਦੇ ਨਾਲ ਬੜੇ ਸ਼ਾਨ ਦੇ ਨਾਲ ਸਿੰਘ ਲਫ਼ਜ਼ ਵਰਤਦੇ ਹੋ, ਤੇ ਉਹ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਤੁਹਾਨੂੰ, ਕੀ ਤੁਸੀਂ ਉਹਦਾ ਮੁੱਲ ਮੋੜ ਰਹੇ ਹੋ ਅੱਜ? ਜਿਹੜੇ ਲੋਕ ਅੱਜ ਦਾੜੀਆਂ ਕਟਾਉਂਦੇ ਨੇ, ਜਿਹੜੇ ਲੋਕ ਸਿਰਾਂ ਦੇ ਵਾਲ ਕਟਾ ਰਹੇ ਨੇ, ਉੱਤੇ ਪੱਗ ਬੰਨ੍ਹ ਲੈਂਦੇ ਨੇ ਸਿਰਫ ਫੈਸ਼ਨ ਵਾਸਤੇ, ਕੀ ਤੁਸੀਂ ਗੁਰੂ ਗੋਬਿੰਦ ਸਿੰਘ ਦਾ ਮੁੱਲ ਮੋੜ ਰਹੇ ਹੋ? ਅਸਲ 'ਚ ਪੱਗ ਜਿਹੜੀ ਹੈ ਉਹ ਤੁਹਾਡੇ ਦਿਖਾਵੇ ਨੂੰ ਵਧੀਆ ਕਰਨ ਵਾਸਤੇ ਨਹੀਂ ਸੀ। ਗੁਰੂ ਸਾਹਿਬ ਨੇ ਏਡੀ ਵੱਡੀ ਗੱਲ ਕਹਿਤੀ ਕਿ ਤੁਸੀਂ ਆਪਣੇ ਆਪ ਨੂੰ, ਤੁਸੀਂ ਆਪ ਰਹਿਤ 'ਚ ਪੂਰੇ ਹੋ, ਆਪਣੇ ਆਪ ਨੂੰ ਸ਼ੀਸ਼ੇ 'ਚ ਵੇਖ ਲਿਓ, ਤੁਹਾਨੂੰ ਮੇਰੇ ਦਰਸ਼ਨ ਹੋ ਜਾਣਗੇ। ਤੇ ਅਸੀਂ ਅੱਜ ਆਪਣੀ ਹੀ ਸ਼ਕਲ ਵਿਗਾੜ ਲਈ ਤੇ ਅਸੀਂ ਫਿਰ ਕਹਿੰਦੇ ਆ ਕਿ ਗੁਰੂ ਸਾਹਿਬ ਸਾਡੇ ਤੇ ਕਿਰਪਾ ਨਹੀਂ ਹੋਈ। ਹੋਲੀ ਆਉਣੀ ਹੈ ਜਦੋਂ ਉੱਥੇ ਹੋਲਾ ਮਹੱਲਾ ਖੇਡਿਆ ਜਾਂਦਾ, ਉਸ ਟਾਈਮ ਤੇ ਇੱਥੋਂ ਕਿੰਨੀਆਂ ਵਾਗਾਂ ਦੀਆਂ ਵਾਗਾਂ ਬੰਨ੍ਹ ਕੇ ਜਿਹੜਾ ਇੱਥੋਂ ਦੇ ਮੁੰਡੇ ਜਾਣਗੇ, ਮੋਟਰਸਾਈਕਲਾਂ ਦੇ ਸਲੈਂਸਰ ਵੱਡੇ ਵੱਡੇ ਲਾ ਕੇ, ਹਾਰਨ ਲਾ ਕੇ ਤੇ ਜੀਪਾਂ ਖੁੱਲੀਆਂ ਛੱਡ ਕੇ ਜਾਣਗੇ। ਉਹਨਾਂ ਨੂੰ ਪੁੱਛ ਕੇ ਵੇਖੇ ਕੋਈ ਵੀ ਤੁਸੀਂ ਉੱਥੋਂ ਖੱਟ ਕੇ ਕੀ ਆਏ ਹੋ? ਕੁਛ ਵੀ ਨਹੀਂ। ਅਸੀਂ ਅੱਜ ਕਹਿਣ ਨੂੰ ਸਿੱਖ ਹੋ ਜਾਂਦੇ ਹਾਂ, ਇੱਕ ਪਰਸੈਂਟ ਵੀ ਕਿਤੇ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਕਿਹਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ।
ਹਾਂ। ਹਾਂ।
ਇੱਕ ਬੰਦਾ ਜਿਹੜਾ ਆਪਣੇ ਆਪ ਨੂੰ ਸਿੱਖ ਕਹਾਉਂਦਾ, ਆਪਣੇ ਨਾਮ ਦੇ ਪਿੱਛੇ ਸਿੰਘ ਲਾ ਲਿਆ ਉਹਨੇ, ਇੱਕ ਬੰਦਾ ਜਿਹੜਾ ਉਹ ਅੰਮ੍ਰਿਤ ਛਕ ਕੇ ਤਿਆਰ ਹੋ ਜਾਵੇ, ਜਦੋਂ ਤੱਕ ਉਹ ਮਰਿਆਦਾ ਫੋਲੋ ਨਹੀਂ ਕਰਦਾ ਉਦੋਂ ਤੱਕ ਉਹ ਸਿੱਖ ਨਹੀਂ ਹੈਗਾ।
ਹਾਂ। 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 ਹੂੰ। ਹੂੰ।
ਅੱਜ ਨੋ ਡਾਊਟ ਕਿ ਸਾਡੇ ਇੱਥੇ ਪੰਜਾਬ ਦੇ ਵਿੱਚ ਪੱਗਾਂ ਦੁਬਾਰਾ ਫਿਰ ਆ ਗਈਆਂ, ਲੋਕ ਜਿਹੜਾ ਹੈ ਮੁੰਡੇ ਪੱਗਾਂ ਬੰਨਣ ਲੱਗ ਗਏ, ਚਾਹੇ ਉਹ ਸਿੰਗਰਸ ਨੂੰ ਦੇਖ ਕੇ ਲੱਗ ਗਏ ਹੋਣ, ਕਿਸੇ ਨੂੰ ਦੇਖ ਕੇ ਲੱਗ ਗਏ ਹੋਣ, ਪਰ ਸਮਝਣ ਦੀ ਲੋੜ ਹੈ ਕਿ ਜੇ ਗੁਰੂ ਗੋਬਿੰਦ ਸਿੰਘ ਜੀ ਆਪਣਾ ਪਰਿਵਾਰ ਨਾ ਵਾਰਦੇ ਤੇ ਅੱਜ ਪੱਗਾਂ ਨਹੀਂ ਸੀ ਦਿਖਣੀਆਂ ਸਿਰਾਂ ਦੇ ਉੱਤੇ।
ਹੂੰ। ਬਿਲਕੁਲ। ਹੂੰ। ਹੂੰ।
ਗੁਰੂ ਸਾਹਿਬ ਨੇ ਜੇ ਤੁਹਾਨੂੰ ਨਾਮ ਬਖਸ਼ਿਆ, ਤੁਸੀਂ ਆਪਣੇ ਨਾਮ ਦੇ ਨਾਲ ਬੜੇ ਸ਼ਾਨ ਦੇ ਨਾਲ ਸਿੰਘ ਲਫ਼ਜ਼ ਵਰਤਦੇ ਹੋ, ਤੇ ਉਹ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਤੁਹਾਨੂੰ, ਕੀ ਤੁਸੀਂ ਉਹਦਾ ਮੁੱਲ ਮੋੜ ਰਹੇ ਹੋ ਅੱਜ?
ਬਿਲਕੁਲ। ਹੂੰ।
ਜਿਹੜੇ ਲੋਕ ਅੱਜ ਦਾੜੀਆਂ ਕਟਾਉਂਦੇ ਨੇ, ਜਿਹੜੇ ਲੋਕ ਸਿਰਾਂ ਦੇ ਵਾਲ ਕਟਾ ਰਹੇ ਨੇ, ਉੱਤੇ ਪੱਗ ਬੰਨ੍ਹ ਲੈਂਦੇ ਨੇ ਸਿਰਫ ਫੈਸ਼ਨ ਵਾਸਤੇ, ਕੀ ਤੁਸੀਂ ਗੁਰੂ ਗੋਬਿੰਦ ਸਿੰਘ ਦਾ ਮੁੱਲ ਮੋੜ ਰਹੇ ਹੋ?
ਹੂੰ। ਹੂੰ। ਹੂੰ।
ਜੇ ਅੱਜ ਗੁਰੂ ਗੋਬਿੰਦ ਸਿੰਘ ਜੀ ਆਪਣਾ ਪਰਿਵਾਰ ਨਾ ਵਾਰਦੇ, ਕਿਉਂਕਿ ਤੁਹਾਨੂੰ ਕਿਹਾ ਸੀ ਗੁਰੂ ਸਾਹਿਬ ਨੇ ਤਾਂ ਕਿ ਇਨ ਪੁੱਤਰਨ ਕੇ ਸੀਸ ਪਰਵਾਰ ਦੀ ਸੁਤ ਚਾਰ, ਉਹਨਾਂ ਨੇ ਆਪਣੇ ਚਾਰ ਪੁੱਤਰ ਅਸੀਂ ਸਾਰਿਆਂ ਦੇ ਉੱਪਰ ਵਾਰੇ ਸੀ, ਤੇ ਅਸੀਂ ਅੱਜ ਆਪਣੇ ਨਾਮ ਪਿੱਛੇ ਸਿੰਘ ਤਾਂ ਲਾ ਲੈਂਦੇ ਹਾਂ ਬੜੇ ਸ਼ਾਨ ਦੇ ਨਾਲ, ਪਰ ਅਸੀਂ ਸਿਰ ਦੇ ਉੱਤੇ ਪੱਗ ਬੰਨਣ ਲੱਗੇ ਹਾਂ, ਉਹਦੇ ਥੱਲੇ ਕੇਸ ਨਹੀਂ ਕਦੇ ਨਿਗਾਹ ਮਾਰਦੇ ਕਿ ਕੇਸ ਵੀ ਹੈਗੇ ਨੇ ਕਿ ਨਹੀਂ।
ਹਾਂ।
ਅਸਲ 'ਚ ਪੱਗ ਜਿਹੜੀ ਹੈ ਉਹ ਤੁਹਾਡੇ ਦਿਖਾਵੇ ਨੂੰ ਵਧੀਆ ਕਰਨ ਵਾਸਤੇ ਨਹੀਂ ਸੀ, ਪੱਗ ਤੁਹਾਡੇ ਕੇਸਾਂ ਨੂੰ ਬਚਾਉਣ ਵਾਸਤੇ ਸੀ, ਨੰਬਰ ਇੱਕ।
ਹੂੰ, ਲੁੱਕ ਨੂੰ।
ਨੰਬਰ ਦੋ, ਇੱਕ ਕਰਾਊਨ ਦਿੱਤਾ ਸੀ, ਇੱਕ ਤੁਹਾਨੂੰ ਇੱਕ ਤਾਜ ਦਿੱਤਾ ਸੀ, ਕਿਉਂਕਿ ਜਿਵੇਂ ਨਾਮ ਦਿੱਤਾ ਸੀ ਸਿੰਘ, ਸ਼ੇਰ, ਰਾਜਾ ਹੁੰਦਾ, ਉਵੇਂ ਤੁਹਾਨੂੰ ਕਰਾਊਨ ਦਿੱਤਾ ਸੀ ਕਿ ਤੁਹਾਡੇ ਸਿਰ ਦੇ ਉੱਤੇ ਤਾਜ ਆ ਜਿਹੜਾ ਹਰ ਟਾਈਮ ਤੁਹਾਨੂੰ ਯਾਦ ਕਰਾਏਗਾ। ਗੁਰੂ ਗੋਬਿੰਦ ਸਿੰਘ ਜੀ ਨੇ ਨਾ ਜਦੋਂ ਸਿੰਘਾਂ ਤੋਂ, ਸੰਗਤ ਤੋਂ ਦੂਰ ਜਾਣ ਲੱਗੇ ਸੀਗੇ, ਤਾਂ ਉਦੋਂ ਸੰਗਤ ਨੇ ਬੇਨਤੀ ਕੀਤੀ ਹੈ, ਗੁਰੂ ਸਾਹਿਬ ਜੀ ਤੁਸੀਂ ਸਾਡੇ ਤੋਂ ਦੂਰ ਚੱਲੇ ਹੋ, ਵੀ ਅਸੀਂ ਤੁਹਾਡੇ ਦਰਸ਼ਨ ਕਿੱਥੋਂ ਕਰਾਂਗੇ? ਤੁਹਾਨੂੰ ਅਸੀਂ ਮਿਲਣਾ ਹੋਵੇ ਤੁਸੀਂ ਕਿੱਦਾਂ ਦੇਖਾਂਗੇ ਤੁਹਾਨੂੰ? ਤਾਂ ਗੁਰੂ ਸਾਹਿਬ ਨੇ ਕਿਹਾ ਸੀ ਕਿ ਇਹਨਾਂ ਪੰਜਾਂ ਪਿਆਰਿਆਂ ਦੇ ਵਿੱਚ ਮੇਰੇ ਦਰਸ਼ਨ ਹੋਣਗੇ।
ਹੂੰ
ਕੋਈ ਪੰਜ ਸਿੰਘ ਜਿਹੜੇ ਤਿਆਰ ਬਰ ਤਿਆਰ ਹੋਣ, ਗੁਰੂ ਸਾਹਿਬ ਦੀ ਰਹਿਤ ਫੋਲੋ ਕਰਦੇ ਹੋਣ, ਸਿੱਖ ਬਾਣੇ ਦੇ ਵਿੱਚ ਪੂਰੇ ਹੋਣ, ਤੁਸੀਂ ਉਹਨਾਂ ਦੇ ਦਰਸ਼ਨ ਕਰੋ, ਮੇਰੇ ਦਰਸ਼ਨ ਹੋਣਗੇ। ਤੇ ਜੇ ਸੰਗਤ ਨੇ ਬੇਨਤੀ ਕੀਤੀ, ਕਹਿੰਦੇ ਜੇ ਬਾਈ ਸਾਹਿਬ, ਜੇ ਬਾਈ ਚਾਂਸ ਪੰਜ ਨਾ ਪੂਰੇ ਹੋਏ, ਤਾਂ ਗੁਰੂ ਸਾਹਿਬ ਨੇ ਕਿਹਾ ਸੀਗਾ ਕਿ ਜੇ ਤੁਸੀਂ ਆਪ ਪੂਰੇ ਹੋ ਨਾ ਰਹਿਤ ਦੇ ਵਿੱਚ, ਤੁਸੀਂ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖ ਲਿਓ, ਤੁਹਾਨੂੰ ਮੇਰੇ ਦਰਸ਼ਨ ਹੋ ਜਾਣਗੇ।
ਹੂੰ
ਗੁਰੂ ਸਾਹਿਬ ਨੇ ਏਡੀ ਵੱਡੀ ਗੱਲ ਕਹਿਤੀ ਕਿ ਤੁਸੀਂ ਆਪਣੇ ਆਪ ਨੂੰ, ਤੁਸੀਂ ਆਪ ਰਹਿਤ 'ਚ ਪੂਰੇ ਹੋ, ਆਪਣੇ ਆਪ ਨੂੰ ਸ਼ੀਸ਼ੇ 'ਚ ਵੇਖ ਲਿਓ, ਤੁਹਾਨੂੰ ਮੇਰੇ ਦਰਸ਼ਨ ਹੋ ਜਾਣਗੇ। ਤੇ ਅਸੀਂ ਅੱਜ ਆਪਣੀ ਹੀ ਸ਼ਕਲ ਵਿਗਾੜ ਲਈ ਤੇ ਅਸੀਂ ਫਿਰ ਕਹਿੰਦੇ ਆ ਕਿ ਗੁਰੂ ਸਾਹਿਬ ਸਾਡੇ ਤੇ ਕਿਰਪਾ ਨਹੀਂ ਹੋਈ, ਸਾਡੇ ਕੰਮ ਨਹੀਂ ਪੂਰੇ ਹੁੰਦੇ, ਸਾਡੇ ਸਾਡਾ ਇਹ ਨੁਕਸਾਨ ਹੋ ਗਿਆ, ਸਾਡਾ ਉਹ ਹੋ ਗਿਆ। ਕਿੱਦਾਂ ਹੋਊਗਾ? ਤੁਸੀਂ ਕਹਿਣਾ ਤਾਂ ਮੰਨਦੇ ਨਹੀਂ, ਪਿਓ ਕਹਿੰਦੇ ਹੋ ਗੁਰੂ ਸਾਹਿਬ ਨੂੰ। ਜਦੋਂ ਸ਼ਹੀਦੀ ਦਿਹਾੜੇ ਹੁੰਦੇ ਨੇ, ਗੁਰੂ ਸਾਹਿਬ ਦੇ ਜਿਹੜਾ ਜੋੜ ਮੇਲਾ ਲੱਗਦਾ, ਹੁਣੇ ਆ ਹੋਲੀ ਆਉਣੀ ਹੈ, ਜਦੋਂ ਉੱਥੇ ਹੋਲਾ ਮਹੱਲਾ ਖੇਡਿਆ ਜਾਂਦਾ, ਉਸ ਟਾਈਮ ਤੇ ਇੱਥੋਂ ਕਿੰਨੀਆਂ ਵਾਗਾਂ ਦੀਆਂ ਵਾਗਾਂ ਬੰਨ ਕੇ ਜਿਹੜਾ ਇੱਥੋਂ ਦੇ ਮੁੰਡੇ ਜਾਣਗੇ, ਮੋਟਰਸਾਈਕਲਾਂ ਦੇ ਸਲੈਂਸਰ ਵੱਡੇ ਵੱਡੇ ਲਾ ਕੇ, ਹਾਰਨ ਲਾ ਕੇ ਤੇ ਜੀਪਾਂ ਖੁੱਲੀਆਂ ਛੱਡ ਕੇ ਜਾਣਗੇ। ਉਹਨਾਂ ਨੂੰ ਪੁੱਛ ਕੇ ਵੇਖੇ ਕੋਈ ਵੀ ਤੁਸੀਂ ਉੱਥੋਂ ਖੱਟ ਕੇ ਕੀ ਆਏ ਹੋ? ਕੁਝ ਵੀ ਨਹੀਂ,
ਕੁਝ ਵੀ ਨਹੀਂ, ਸਿਰਫ ਇੱਕ ਐਂਟਰਟੇਨ ਲਈ ਜਾਂਦੇ ਨੇ।
ਬਿਲਕੁਲ ਉਹੀ ਚੱਕਰ ਹੈ ਨਾ ਕਿ ਅਸੀਂ ਕੀ ਬਣਾ ਲਿਆ, ਖੇਡ ਥੋੜੀ ਹੈ ਇਹ।
ਪਰ ਗੁਰੂ ਗੋਬਿੰਦ ਸਿੰਘ ਜੀ ਵੀ ਤਾਂ ਪਹਿਲਾਂ ਗੁਰੂ ਗੋਬਿੰਦ ਰਾਏ ਸੀਗੇ ਨਾ, ਉਹ ਵੀ ਤਾਂ ਰਾਏ ਸੀ, ਹਿੰਦੂ ਨਾਲ ਉਹ ਵੀ ਬਿਲੋਂਗ ਕਰਦੇ ਸੀ, ਹਿੰਦੂ ਫੈਮਿਲੀ ਨਾਲ।
ਨਾਮ ਤੋਂ ਮੈਂ ਤੁਹਾਨੂੰ ਹੁਣੇ ਦੱਸਿਆ ਨਾ ਕਿ ਨਾਮ ਤੋਂ ਕੋਈ ਬੰਦਾ ਸਿੰਘ ਜਾਂ ਸਿੱਖ ਜਾਂ ਹਿੰਦੂ ਨਹੀਂ ਹੋ ਸਕਦਾ।
ਹੂੰ
ਅੱਜ ਕੋਈ ਬੰਦਾ ਜਿਹੜਾ ਹੈ ਉਹ, ਜੇ ਮੈਂ ਗੱਲ ਕਰਾਂ ਭਗਤ ਕਬੀਰ ਜੀ ਦੀ, ਭਗਤ ਕਬੀਰ ਜੀ ਉਹ ਹਿੰਦੂ ਸੀ, ਸਾਰੀ ਜ਼ਿੰਦਗੀ ਸਿੱਖ ਨਹੀਂ ਬਣੇ।
ਹੂੰ ਹੂੰ
ਸਿੱਖ ਕੰਮ ਤੋਂ ਹੁੰਦਾ, ਸਿੱਖ ਨਾਮ ਤੋਂ ਨਹੀਂ ਹੁੰਦਾ।
ਜੀ।
ਗੁਰੂ ਨਾਨਕ ਪਾਤਸ਼ਾਹ ਜੀ, ਉਹਨਾਂ ਦੇ ਨਾਲ ਭਾਈ ਮਰਦਾਨਾ ਸਾਰੀ ਜ਼ਿੰਦਗੀ ਰਹੇ ਨੇ।
ਹੂੰ
ਅੰਤ ਵੇਲੇ ਜਦੋਂ ਅਖੀਰਲਾ ਵੇਲਾ ਸੀਗਾ, ਕਿਉਂਕਿ ਇਹ ਬੜੀ ਵੱਡੀ ਇੱਕ ਸਿਫਤ ਹੈ ਗੁਰੂ ਘਰ ਦੀ ਕਿ ਗੁਰੂ ਸਾਹਿਬਾਂ ਦੇ ਨਾਲ ਜਿਹੜੇ ਵੀ ਧਰਮ ਦੇ ਲੋਕ ਜਿਹੜੇ ਤਾਲੁਕਾਤ ਰੱਖਦੇ ਰਹੇ ਨੇ, ਚਾਹੇ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਹੀ ਕਰ ਲਈਏ ਆਪਾਂ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕਿੰਨੇ ਅਜਿਹੇ ਮੁਸਲਿਮ ਧਰਮ ਦੇ ਲੋਕ ਸੀ ਜਿਹੜੇ ਉਹਨਾਂ ਦੇ ਨਾਲ ਲੜੇ ਨੇ, ਜੰਗਾਂ ਦੇ ਵਿੱਚ, ਯੁੱਧਾਂ ਦੇ ਵਿੱਚ ਸ਼ਹੀਦ ਹੋਏ ਨੇ। ਅਸੀਂ ਬੜੇ ਸਤਿਕਾਰ ਦੇ ਨਾਲ ਉਹਨਾਂ ਨੂੰ ਜਾਣਦੇ ਹਾਂ।
ਹੂੰ
ਉਹਨਾਂ ਦੇ ਨਾਮ ਵੀ ਮੁਸਲਿਮ ਨਾਮ ਹੀ ਨਹੀਂ ਅੱਜ ਤੱਕ, ਉਹਨਾਂ ਨੇ ਕਦੇ ਉਹਨਾਂ ਦੇ ਨਾਮ ਦੇ ਪਿੱਛੇ ਸਿੰਘ ਨਹੀਂ ਲੱਗਿਆ।
ਹੂੰ
ਨਾਮ ਤੋਂ ਕੋਈ ਬੰਦਾ ਧਰਮ ਉਹਦਾ ਉਹ ਨਹੀਂ ਹੁੰਦਾ, ਠੱਪਾ ਨਹੀਂ ਲੱਗਦਾ।
ਹੂੰ
ਗੁਰੂ ਨਾਨਕ ਪਾਤਸ਼ਾਹ ਦੇ ਨਾਲ ਭਾਈ ਮਰਦਾਨਾ ਜੀ ਸਾਰੀ ਜ਼ਿੰਦਗੀ ਰਹੇ ਨੇ।
ਹੂੰ
ਜਦੋਂ ਅਖੀਰਲਾ ਵੇਲਾ ਸੀ ਭਾਈ ਮਰਦਾਨਾ ਜੀ ਦਾ, ਤਾਂ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਹੈ ਇੱਕ ਵਾਰੀ ਵੈਸੇ ਹੀ ਬੈਠੇ ਗੱਲ ਹੋਈ, ਤੇ ਗੁਰੂ ਨਾਨਕ ਪਾਤਸ਼ਾਹ ਨੇ ਪੁੱਛਿਆ ਭਾਈ, ਕਹਿੰਦੇ ਭਾਈ ਜਦੋਂ ਮਤਲਬ ਠੀਕ ਹੈ ਤੇਰਾ ਵੀ ਤੂੰ ਦੇਹ ਤਿਆਗੇਗਾ, ਵੀ ਉਸ ਟਾਈਮ ਵੀ ਤੇਰਾ ਜਿਹੜਾ ਸੰਸਕਾਰ ਕੀਤਾ ਜਾਵੇ ਜਾਂ ਤੈਨੂੰ ਦਫਨਾਇਆ ਜਾਵੇ।
ਹੂੰ
ਤੇ ਭਾਈ ਮਰਦਾਨਾ ਜੀ ਕਹਿੰਦੇ ਕਹਿੰਦੇ ਵੀ ਮੈਂ ਤਾਂ ਸਾਰੀ ਜ਼ਿੰਦਗੀ ਤੁਹਾਡੇ ਨਾਲ ਹੀ ਰਿਹਾ ਵਾਂ, ਜਿੱਦਾਂ ਤੁਸੀਂ ਕਰਦੇ ਰਹੇ ਹੋ ਮੈਂ ਤੁਹਾਡੇ ਹਿਸਾਬ ਦੇ ਨਾਲ ਚੱਲਿਆ, ਜਿੱਦਾਂ ਤੁਸੀਂ ਕੀਤਾ, ਤੇ ਉਸ ਹਿਸਾਬ ਨਾਲ ਤੇ ਕਹਿੰਦੇ ਫਿਰ ਮੈਂ ਤੁਹਾਡਾ ਸਿੱਖ ਹੋਇਆ, ਵੀ ਮੈਂ ਫਿਰ ਵੀ ਮੁਸਲਿਮ ਦਾ ਨਾ ਹੋਇਆ, ਮੈਂ ਤੁਹਾਡਾ ਸਿੱਖ ਹੋਇਆ।
ਹੂੰ
ਉੱਥੋਂ ਇਹ ਗੱਲ ਕਲੀਅਰ ਹੁੰਦੀ ਹੈ ਕਿ ਇੱਕ ਬੰਦਾ ਜੋ ਚੀਜ਼ ਫੋਲੋ ਕਰ ਰਿਹਾ, ਜਿਹੜਾ ਕਰਮ ਕਰ ਰਿਹਾ, ਉਹ ਗੁਰਬਾਣੀ ਦੇ ਵਿੱਚ ਵੀ ਕਿਤੇ ਵੀ ਮੁਸਲਿਮ ਨੂੰ ਨਹੀਂ ਕਿਹਾ ਕਿ ਤੂੰ ਸਿੱਖ ਬਣ, ਹਿੰਦੂ ਨੂੰ ਨਹੀਂ ਕਿਹਾ ਤੂੰ ਸਿੱਖ ਬਣ।
ਹੂੰ ਹੂੰ ਹੂੰ
ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣਾ ਧਰਮ ਫੋਲੋ ਕਰੋ। ਤੁਸੀਂ ਜੇ ਤੁਸੀਂ ਜੇ ਤੁਸੀਂ ਮਤਲਬ ਮੁਸਲਮਾਨ ਹੋ, ਜੇ ਤੁਸੀਂ ਮੁੱਲੇ ਹੋ, ਤਾਂ ਤੁਸੀਂ ਉਹ ਪੂਰਨ ਤੌਰ ਦੇ ਉੱਤੇ ਉਸ ਚੀਜ਼ ਨੂੰ ਫੋਲੋ ਕਰਾ ਤਾਂ ਤੁਸੀਂ ਰੱਬ ਨੂੰ ਪ੍ਰਾਪਤੀ ਕਰ ਲਓਗੇ।
ਸਿੱਖੀਜ਼ਮ ਦੇ ਵਿੱਚੋਂ।
ਜੇ ਤੁਸੀਂ ਪੰਡਤ ਹੋ ਤਾਂ ਤੁਸੀਂ ਪੂਰਨ ਤੌਰ ਦੇ ਉੱਪਰ ਪੰਡਤ ਦਾ ਫਰਜ਼ ਨਿਭਾਓ, ਤੁਸੀਂ ਰੱਬ ਦੀ ਪ੍ਰਾਪਤੀ ਤੁਹਾਨੂੰ ਹੋ ਜਾਊਗੀ।
ਹੂੰ ਬਿਲਕੁਲ।
ਸਿੱਖ ਬਣਨ ਦੀ ਤੁਹਾਨੂੰ ਕਿਤੇ ਵੀ ਨਹੀਂ ਕਿਹਾ ਗਿਆ।
ਹੂੰ।
ਜਿਹੜੇ ਲੋਕ ਆਪਣੇ ਆਪ ਨੂੰ ਸਿੱਖ ਕਹਿੰਦੇ ਨੇ, ਜਿਹੜੇ ਇਹ ਚੀਜ਼ ਫੋਲੋ ਕਰਦੇ ਨੇ, ਇਹ ਗੱਲ ਸਿੱਧੀ ਸਿੱਧੀ ਜਿਹੜੀ ਹੁਣ ਤੱਕ ਅਸੀਂ ਕੀਤੀ ਹੈ ਸਿਰਫ ਉਹਨਾਂ ਵਾਸਤੇ ਹੈ ਜਿਹੜੇ ਆਪਣੇ ਆਪ ਨੂੰ ਸਿੱਖ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਨੇ।